ਸਤਿ ਸ਼੍ਰੀ ਅਕਾਲ। ਨੰਬਰ 1, ਸਸੁਰਾਲ ਵਿੱਚ ਪਤੀ ਅਤੇ ਮਾਇਕੇ ਵਿੱਚ ਭਾਈ ਅਗਰ ਮਜ਼ਬੂਤ ਹੋਵੇ ਤਾਂ ਇੱਕ ਇਸਤਰੀ ਦੀ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਨੰਬਰ 2, ਸਿਰਫ ਜ਼ਹਿਰ ਨਾਲ ਹੀ ਮੌਤ ਨਹੀਂ ਹੁੰਦੀ, ਕੁਝ ਲੋਕਾਂ ਦੀਆਂ ਗੱਲਾਂ ਵੀ ਜ਼ਹਿਰ ਤੋਂ ਘੱਟ ਨਹੀਂ ਹੁੰਦੀਆਂ। ਨੰਬਰ 3, ਸਮਝੌਤਾ ਕਿੰਨਾ ਵੀ ਕਰ ਲਓ, ਜ਼ਿੰਦਗੀ ਵਿੱਚ ਜਿਨ੍ਹਾਂ ਨੇ ਨਹੀਂ ਸਮਝਣਾ ਉਹ ਸਮਝਣਗੇ ਨਹੀਂ, ਤੁਹਾਨੂੰ ਦੁੱਖ ਵੀ ਦੇਣਗੇ ਅਤੇ ਕੁਝ ਲੋਕ ਆਪਣੀ ਜਿੱਦ ਤੋਂ ਹਟਣਗੇ ਵੀ ਨਹੀਂ। ਨੰਬਰ 4, ਜ਼ਿੰਦਗੀ ਵਿੱਚ ਇੰਨੇ ਕਾਬਿਲ ਬਣੋ ਕਿ ਪਰਮਾਤਮਾ ਕਿਸੇ ਦੀ ਮਦਦ ਕਰਨ ਦੇ ਲਈ ਤੁਹਾਡੀ ਜੇਬ ਦਾ ਇਸਤੇਮਾਲ ਕਰੇ। ਨੰਬਰ 5, ਖਿਡੌਣੇ ਦੀ ਕੀਮਤ ਟੁੱਟਣ ਦੇ ਬਾਅਦ ਅਤੇ ਜ਼ਿੰਦਗੀ ਵਿੱਚ ਇਨਸਾਨ ਦੀ ਕੀਮਤ ਉਸਨੂੰ ਖੋਹਣ ਦੇ ਬਾਅਦ ਪਤਾ ਚੱਲਦੀ ਹੈ। ਨੰਬਰ 6, ਹਜ਼ਾਰ ਬਲਾਤਕਾਰ ਬਰਦਾਸ਼ਤ ਕਰਨੇ ਵਾਲਾ ਇਹ ਸਮਾਜ ਇੱਕ ਲਵ ਮੈਰਿਜ ਬਰਦਾਸ਼ਤ ਨਹੀਂ ਕਰ ਸਕਦਾ। ਨੰਬਰ 7, ਪਾਪਾਂ ਦਾ ਅਮੀਰ ਜਾਂ ਗਰੀਬ ਹੋਣਾ ਨਹੀਂ ਹੈ, ਪਾਪਾਂ ਦਾ ਹੋਣਾ ਹੀ ਸਭ ਤੋਂ ਵੱਡੀ ਦੌਲਤ ਹੈ। ਨੰਬਰ 8, ਗੀਤਾ ਵਿੱਚ ਲਿਖਿਆ ਹੈ, ਲਗਾਵ ਕੋਈ ਮਜ਼ਾਕ ਨਹੀਂ ਹੈ। ਆਪਣੇ ਪਸੰਦ ਦੇ ਵਿਅਕਤੀ ਨੂੰ ਖੋਹਣਾ ਤੁਹਾਨੂੰ ਮਾਨਸਿਕ ਰੂਪ ਤੋਂ ਨਸ਼ਟ ਕਰ ਸਕਦਾ ਹੈ। ਨੰਬਰ 9, ਵਿਆਹ ਵਿੱਚ ਸਭ ਤੋਂ ਸਸਤਾ ਹੁੰਦਾ ਹੈ ਸਿੰਦੂਰ। ਇਹ ਕਿੰਨਾ ਕੀਮਤੀ ਹੈ ਉਸ ਬਾਪ ਤੋਂ ਪੁੱਛੋ, ਜਿਸ ਨੇ ਆਪਣੀ ਬੇਟੀ ਦੀ ਮਾਂਗ ਸਜਾਉਣ ਵਿੱਚ ਉਮਰ ਭਰ ਦੀ ਕਮਾਈ ਲਗਾ ਦਿੱਤੀ। ਪੁੱਛੋ ਕੀਮਤ ਉਸ ਲੜਕੀ ਤੋਂ ਜੋ ਚੁਟਕੀ ਭਰ ਸਿੰਦੂਰ ਦੇ ਲਈ ਕੀ ਕੀ ਛੱਡਣਾ ਪੈਂਦਾ ਹੈ। ਨੰਬਰ 10, ਜੋ ਔਰਤਾਂ ਚਿੱਲਾ ਕੇ ਬੋਲਦੀਆਂ ਹਨ ਉਹਨਾਂ ਨੂੰ ਪੈਸੇ ਦਾ ਲਾਲਚ ਨਹੀਂ ਹੁੰਦਾ। ਨੰਬਰ 11, ਜੋ ਹਮੇਸ਼ਾ ਦਿਖਾਈ ਦਿੰਦਾ ਹੈ ਉਹ ਹਮੇਸ਼ਾ ਸੱਚ ਨਹੀਂ ਹੁੰਦਾ। ਕਿਤੇ ਧੋਖੇ ਵਿੱਚ ਅੱਖਾਂ ਹੈ ਤੇ ਕਿਤੇ ਅੱਖਾਂ ਵਿੱਚ ਧੋਖਾ ਹੈ। ਨੰਬਰ 12, ਤੁਸੀਂ ਉਦਾਸ ਹੋ ਤਾਂ ਤੁਸੀਂ ਅਤੀਤ ਵਿੱਚ ਜੀ ਰਹੇ ਹੋ। ਤੁਸੀਂ ਚਿੰਤਿਤ ਹੋ ਤਾਂ ਤੁਸੀਂ ਭਵਿੱਖ ਵਿੱਚ ਜੀ ਰਹੇ ਹੋ। ਤੁਸੀਂ ਸ਼ਾਂਤੀ ਵਿੱਚ ਹੋ ਤਾਂ ਤੁਸੀਂ ਵਰਤਮਾਨ ਵਿੱਚ ਜੀ ਰਹੇ ਹੋ। ਨੰਬਰ 13, ਕ੍ਰੋਧ, ਗੁੱਸਾ ਅਤੇ ਨਫ਼ਰਤ, ਇਹ ਤਿੰਨ ਸਭ ਹੌਲੀ ਜ਼ਹਿਰ ਹਨ। ਇਹਨਾਂ ਨੂੰ ਪੀਂਦੇ ਅਸੀਂ ਖੁਦ ਹਾਂ ਅਤੇ ਸੋਚਦੇ ਹਾਂ ਮਰੇਗਾ ਕੋਈ ਦੂਸਰਾ। ਨੰਬਰ 14, ਜੋ ਪਤਨੀ ਸਿੱਧਾ ਸਪਸ਼ਟ ਮੂੰਹ ਉੱਪਰ ਗੱਲ ਕਰਦੀ ਹੈ ਉਹ ਬਹੁਤ ਬੁਰੀ ਲੱਗਦੀ ਹੈ, ਪਰ ਜੋ ਮਾਂ ਘੁਮਾ ਫਿਰਾ ਕੇ ਗੱਲਾਂ ਕਰਦੀ ਹੈ ਉਹ ਦੁਨੀਆ ਵਿੱਚ ਸਭ ਤੋਂ ਸਹੀ ਲੱਗਦੀ ਹੈ, ਕਿਉਂਕਿ ਆਦਮੀ ਨੇ ਝੂਠ ਦਾ ਇਸ ਤਰ੍ਹਾਂ ਦਾ ਚਸ਼ਮਾ ਪਹਿਨ ਕੇ ਰੱਖਿਆ ਹੈ ਕਿ ਸੱਚਾਈ ਨਜ਼ਰ ਹੀ ਨਹੀਂ ਆਉਂਦੀ।
ਨੰਬਰ 15, ਚੰਗੇ ਲੜਕੇ ਮੋਟੀ ਤਨਖਾਹ ਦੀ ਨੌਕਰੀ ਕਰਦੇ ਹਨ ਅਤੇ ਚੰਗੀਆਂ ਲੜਕੀਆਂ ਸੁੰਦਰ ਹੁੰਦੀਆਂ ਹਨ। ਇਸ ਤੋਂ ਜ਼ਿਆਦਾ ਤੇ ਇਸ ਤੋਂ ਪਰੇ ਸਾਡਾ ਸਮਾਜ ਖੂਬਸੂਰਤੀ ਨੂੰ ਪਰਿਭਾਸ਼ਿਤ ਹੀ ਨਹੀਂ ਕਰ ਪਾਉਂਦਾ। ਨੰਬਰ 16, ਇੱਕ ਔਰਤ ਚਾਰ-ਪੰਜ ਕੁੱਤੇ ਦੇਖ ਕੇ ਡਰ ਗਈ। ਫਿਰ ਇੱਕ ਕੁੱਤਾ ਬੋਲਿਆ, "ਭੈਣ, ਤੁਸੀਂ ਆਰਾਮ ਨਾਲ ਜਾਓ, ਅਸੀਂ ਕੁੱਤੇ ਹਾਂ, ਇਨਸਾਨ ਨਹੀਂ।" ਨੰਬਰ 17, ਜੋ ਔਰਤਾਂ ਚਿਹਰੇ ਤੋਂ ਮਾਸੂਮ ਨਜ਼ਰ ਆਉਂਦੀ ਹੈ, ਉਹਨਾਂ ਉੱਪਰ ਕਦੀ ਭਰੋਸਾ ਨਾ ਕਰੋ। ਨੰਬਰ 18, ਸ਼ਾਦੀਸ਼ੁਦਾ ਹੋ ਕੇ ਵੀ ਇਕੱਲੀ ਹੁੰਦੀ ਹੈ ਕੁਝ ਲੜਕੀਆਂ, ਜਿਨ੍ਹਾਂ ਦੇ ਮੱਥੇ ਉੱਪਰ ਸਿੰਦੂਰ, ਗਲੇ ਵਿੱਚ ਮੰਗਲ ਸੂਤਰ ਤਾਂ ਹੁੰਦਾ ਹੈ, ਪਰ ਲਾਈਫ ਪਾਰਟਨਰ ਦਾ ਸਾਥ ਨਹੀਂ। ਉਹ ਮਜਬੂਰਨ ਮਾਂ-ਬਾਪ ਦੀ ਇੱਜ਼ਤ, ਬੱਚਿਆਂ ਦਾ ਭਵਿੱਖ ਖਰਾਬ ਨਾ ਹੋਵੇ, ਇਸ ਲਈ ਸੁਆਭੀਮਾਨ ਨਾਲ ਸਮਝੌਤਾ ਕਰ ਲੈਂਦੀ ਹੈ ਅਤੇ ਮੌਨ ਹੋ ਜਾਂਦੀ ਹੈ। ਵਿਆਹ ਦੇ ਬਾਅਦ ਅਗਰ ਲਾਈਫ ਪਾਰਟਨਰ ਸਪੋਰਟਿਵ ਨਾ ਹੋਵੇ ਤਾਂ ਲੜਕੀ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਨੰਬਰ 19, ਜ਼ਹਿਰ ਵਿੱਚ ਇੰਨਾ ਜ਼ਹਿਰ ਨਹੀਂ ਹੁੰਦਾ ਜਿੰਨਾ ਲੋਕ ਦੂਸਰਿਆਂ ਦੇ ਲਈ ਆਪਣੇ ਮਨ ਵਿੱਚ ਰੱਖਦੇ ਹਨ। ਨੰਬਰ 20, ਜ਼ਿੰਦਗੀ ਵਿੱਚ ਪਤਨੀ ਦਾ ਹੋਣਾ ਕਿਸ ਤਰ੍ਹਾਂ ਦਾ ਹੁੰਦਾ ਹੈ? ਕੁਝ ਵੀ ਅੱਛਾ ਨਾ ਹੋਵੇ, ਫਿਰ ਵੀ ਤੁਹਾਨੂੰ ਇਹ ਕਹੇਗੀ, ਚਿੰਤਾ ਨਾ ਕਰੋ, ਸਭ ਠੀਕ ਹੋ ਜਾਏਗਾ। ਮੰਨੋ ਜਾਂ ਨਾ ਮੰਨੋ, ਤੁਸੀਂ ਦੁਖੀ ਹੁੰਦੇ ਹੋ ਤਾਂ ਉਹ ਤੁਹਾਨੂੰ ਕਦੀ ਇਕੱਲਾ ਨਹੀਂ ਛੱਡਦੀ। ਹਰ ਵਕਤ, ਹਰ ਦਿਨ ਤੁਹਾਨੂੰ ਤੁਹਾਡੇ ਅੰਦਰ ਦੀ ਬੁਰੀ ਆਦਤਾਂ ਨੂੰ ਛੱਡਣ ਨੂੰ ਕਹੇਗੀ। ਪਤਨੀ ਮਾਂ ਬਣ ਜਾਂਦੀ ਹੈ ਜਦੋਂ ਉਹ ਪਤੀ ਦੀ ਰੋਗੀ ਕਾਇਆ ਵਿੱਚ ਦੇਖਭਾਲ ਕਰਦੀ ਹੈ। ਫਿਰ ਭੈਣ ਬਣ ਜਾਂਦੀ ਹੈ ਜਦੋਂ ਉਹ ਉਸਦੇ ਕੱਪੜੇ, ਬਰਤਨ ਸਾਫ਼ ਕਰਦੀ ਹੈ। ਉਹ ਬੇਟੀ ਬਣ ਜਾਂਦੀ ਹੈ ਜਦੋਂ ਉਹ ਪ੍ਰੇਮ ਨਾਲ ਖਾਣਾ ਪਰੋਸਦੀ ਹੈ। ਫਿਰ ਉਹ ਪ੍ਰੇਮਿਕਾ ਬਣ ਜਾਂਦੀ ਹੈ ਜਦੋਂ ਬਿਨਾਂ ਕਿਸੇ ਸਵਾਰਥ ਦੇ ਲਈ ਪਤੀ ਦੇ ਲਈ ਸੋਚਦੀ ਹੈ ਅਤੇ ਫਿਰ ਉਹ ਮਿੱਤਰ ਬਣ ਜਾਂਦੀ ਹੈ ਜਦੋਂ ਪਤੀ ਉਦਾਸ ਹੁੰਦਾ ਹੈ। ਪਤਨੀ ਦੇ ਸਾਥ ਰਿਸ਼ਤਾ ਭਲੇ ਹੀ ਇੱਕ ਹੁੰਦਾ ਹੈ, ਪਰ ਇੱਕ ਰਿਸ਼ਤੇ ਵਿੱਚ ਉਹ ਕਈ ਰਿਸ਼ਤੇ ਨਿਭਾਉਂਦੀ ਹੈ। ਨੰਬਰ 21, ਜੋ ਸੋਚਦਾ ਹੈ ਕਿ ਉਹ ਦੁਨੀਆ ਦੇ ਬਗੈਰ ਆਪਣਾ ਕੰਮ ਚਲਾ ਲਵੇਗਾ, ਆਪਣੇ ਆਪ ਨੂੰ ਧੋਖਾ ਦਿੰਦਾ ਹੈ। ਪਰ ਜੋ ਇਹ ਮੰਨਦਾ ਹੈ ਕਿ ਦੁਨੀਆ ਦਾ ਉਸਦੇ ਬਗੈਰ ਨਹੀਂ ਚੱਲ ਸਕਦਾ, ਉਹ ਉਸ ਤੋਂ ਵੀ ਵੱਡੇ ਧੋਖੇ ਦਾ ਸ਼ਿਕਾਰ ਹੈ।
ਨੰਬਰ 22, ਜੋ ਔਰਤਾਂ ਹੱਦ ਤੋਂ ਜ਼ਿਆਦਾ ਸ਼ਿੰਗਾਰ ਕਰਦੀ ਹੈ, ਉਹਨਾਂ ਨੂੰ ਆਪਣੀ ਸੁੰਦਰਤਾ ਉੱਪਰ ਘਮੰਡ ਹੁੰਦਾ ਹੈ। ਦੋਸਤੋ, ਅੱਜ ਦਾ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਤੇ ਪਰਿਵਾਰ ਵਿੱਚ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਮੁਸਕਰਾਉਂਦੇ ਰਹੋ।